ਸਤਿ ਸ਼੍ਰੀ ਅਕਾਲ ਜੀ। ਅੱਜ ਬਣ ਰਹੀ ਹੈ ਬਿਨਾਂ ਆਂਡਿਆਂ ਤੋਂ ਭੁਰਜੀ। ਬਹੁਤ ਵਧੀਆ, ਬਹੁਤ ਹੀ ਟੇਸਟੀ। ਤੁਸੀਂ ਖਾ ਕੇ ਦੇਖੋਗੇ, ਯਕੀਨ ਹੀ ਨਹੀਂ ਕਰੋਗੇ ਕਿ ਅਸੀਂ ਬਿਨਾਂ ਆਂਡਿਆਂ ਤੋਂ ਇੰਨੀ ਟੇਸਟੀ ਭੁਰਜੀ ਬਣਾ ਕੇ ਤਿਆਰ ਕੀਤੀ ਅੱਜ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਲੱਗਾ ਵੀ ਤੁਸੀਂ ਸਾਰੇ ਵਧੀਆ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅਸੀਂ ਅੱਜ ਬਣਾ ਰਹੇ ਹਾਂ ਜੀ ਭੁਰਜੀ। ਫਿਕਰ ਨਾ ਕਰੋ ਜੀ, ਅੰਡੇ ਦੀ ਨਹੀਂ ਹੈਗੀ, ਤੁਸੀਂ ਸਾਰੇ ਖਾ ਸਕਦੇ ਹੋ ਜੀ। ਗਾਹਾਂ ਮੰਮਾ ਐਕਸਪਲੇਨ ਕਰਨਗੇ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family. ਹੋਰ ਜੀ ਸੁਣਾਓ, ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਆਪਣੇ ਆਪਣੀ ਛਤਰ ਛਾਇਆ ਹੇਠ ਤੰਦਰੁਸਤ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ। ਤੇ ਇੱਧਰ ਮੈਂ ਦਾਲ ਨੂੰ ਤੜਕਾ ਲਗਾ ਰਹੀ ਹਾਂ, ਦਾਲ ਦੇ ਤੜਕੇ ਦੀ ਤਿਆਰੀ ਹੋ ਰਹੀ ਹੈ। ਤੇ ਅੱਜ ਮੈਂ ਬਣਾਉਣੀ ਆ ਜੀ ਭੁਰਜੀ, ਆਂਡਿਆਂ ਦੀ ਨਹੀਂ, ਪਰ ਆਂਡਿਆਂ ਦੀ ਤੁਸੀਂ ਦੇਖਣ ਨੂੰ ਇੱਕ ਵਾਰੀ ਭੁਲੇਖਾ ਖਾ ਜਾਓਗੇ ਕਿ ਸ਼ਾਇਦ ਇਹ ਆਂਡਿਆਂ ਦੀ ਆ। ਆਂਡਿਆਂ ਦੀ ਭੁਰਜੀ ਨਹੀਂ ਹੈਗੀ, ਪਰ ਆਂਡੇ ਆਂਡਿਆਂ ਦੀ ਭੁਰਜੀ ਤੋਂ ਵੀ ਵੱਧ ਸਵਾਦਿਸ਼ਟ ਤੇ ਟੇਸਟੀ ਤੇ ਹੈਲਥੀ ਇਹ ਭੁਰਜੀ ਬਣਾ ਕੇ ਤਿਆਰ ਕਰਾਂਗੇ ਜੀ। ਲਓ ਜੀ, ਸਾਡਾ ਦਾਲ ਨੂੰ ਤੜਕਾ ਲੱਗ ਗਿਆ। ਹੁਣ ਤਿਆਰੀ ਕਰਦੇ ਹਾਂ ਆਪਾਂ ਆਂਡਿਆਂ ਦੀ ਭੁਰਜੀ ਬਣਾਉਣ ਦੀ। ਤੇ ਜਿਹੜਾ ਫਰਾਈ ਪੈਨ ਦੇ ਵਿੱਚ ਤੜਕਾ ਲੱਗਾ ਹੋਇਆ ਸੀ, ਉਹਨੂੰ ਵੀ ਅਸੀਂ ਦਾਲ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਕਰ ਲੈਣਾ ਆ। ਲਓ ਜੀ, ਦਾਲ ਜ਼ਰੂਰ ਨਾਲ ਚਾਹੀਦੀ ਹੈ, ਕਿਉਂਕਿ ਸੁੱਕੀ ਸਬਜ਼ੀ ਦੇ ਜਦੋਂ ਨਾਲ ਦਾਲ ਹੋਵੇ ਨਾ, ਉਹ ਵੀ ਮੂੰਗੀ ਮਸਰਾਂ ਦੀ, ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ, ਬਹੁਤ ਟੇਸਟੀ ਖਾਣਾ ਬਣ ਕੇ ਤਿਆਰ ਹੁੰਦਾ। ਲਓ ਜੀ, ਫਰਾਈ ਪੈਨ ਮੈਂ ਗੈਸ 'ਤੇ ਰੱਖ ਦਿੱਤਾ। ਇਹਦੇ ਵਿੱਚ ਪਾਵਾਂਗੇ ਜੀ ਬੇਸਣ। ਸਭ ਤੋਂ ਪਹਿਲਾਂ ਪਾਉਣਾ ਹੈ ਜੀ ਬੇਸਣ। ਪੈਨ ਸਾਡਾ ਬਿਲਕੁਲ ਸੁੱਕਾ ਹੋਇਆ ਹੈ, ਕੋਈ ਘਿਓ ਨਹੀਂ ਪਾਉਣਾ, ਕੋਈ ਤੇਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਹੈਗਾ। ਚਾਰ ਤੋਂ ਪੰਜ ਚਮਚ ਮੈਂ ਬੇਸਣ ਦੇ ਲਏ ਆ, ਮਤਲਬ ਅੱਧੀ ਕੁ ਕੌਲੀ ਹੋ ਜਾਂਦੀ ਆ। ਇਹਨੂੰ ਬੇਸਣ ਨੂੰ ਆਪਾਂ ਗੈਸ ਦੀ ਫਲੇਮ ਜਿਹੜੀ ਆ ਮੀਡੀਅਮ 'ਤੇ, ਬਿਲਕੁਲ ਮੀਡੀਅਮ ਫਲੇਮ 'ਤੇ ਹੌਲੀ ਹੌਲੀ ਇਹ ਇਹਨੂੰ ਸਲੋ ਫਲੇਮ 'ਤੇ ਭੁੰਨਣਾ ਆ, ਤਾਂ ਜੋ ਇਹ ਜਿਹੜਾ ਸਾਡਾ ਬੇਸਣ ਆ ਇਹ ਥੱਲੇ ਨਾ ਲੱਗੇ, ਤਲੇ ਦੇ ਨਾਲ ਨਾ ਲੱਗੇ, ਜਲੇ ਨਾ। ਅਗਰ ਜਲ ਗਿਆ ਤਾਂ ਸਾਡੀ ਸਬਜ਼ੀ ਦਾ ਜਿਹੜਾ ਟੇਸਟ ਆ ਖਰਾਬ ਹੋ ਜਾਊਗਾ, ਕੌੜਾ ਕੜਵਾ ਹੋ ਜਾਊਗਾ। ਤੇ ਜੀ ਇਸ ਤਰ੍ਹਾਂ ਇਹਨੂੰ ਮੈਂ ਲਗਾਤਾਰ ਹਿਲਾਉਂਦੇ ਜਾਣਾ ਆ, ਜਦੋਂ ਤੱਕ ਨਾ ਇਹਦੀ ਸਮੈਲ, ਇੱਕ ਸਮੈਲ ਆਉਣ ਲੱਗ ਜਾਂਦੀ ਬੇਸਣ ਦੀ, ਬਹੁਤ ਸੋਹਣੀ ਭਿੰਨੀ ਭਿੰਨੀ ਜਿਹੀ ਸਮੈਲ ਆਉਣ ਲੱਗ ਜਾਂਦੀ ਆ। ਉਸ ਤੋਂ ਬਾਅਦ ਅਸੀਂ ਇਹਨੂੰ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਆ। ਬੰਦ ਕਰਨ ਤੋਂ ਬਾਅਦ ਇਹ ਪੈਨ ਦੇ ਵਿੱਚੋਂ ਆਪਾਂ ਬੇਸਣ ਨੂੰ ਕੱਢ ਦੇਣਾ ਆ। ਅਗਰ ਅਸੀਂ ਇਸੇ ਤਰ੍ਹਾਂ ਪੈਨ ਦੇ ਵਿੱਚ ਰੱਖਾਂਗੇ, ਜਿਹੜਾ ਇਹ ਬੇਸਣ ਆ, ਕਿਉਂਕਿ ਪੈਨ ਬਹੁਤ ਗਰਮ ਹੁੰਦੀ ਆ, ਇਹ ਬੇ ਬੇਸਣ ਹੇਠਾਂ ਤੋਂ ਜਲ ਜਾਊਗਾ, ਥੱਲੇ ਲੱਗ ਜਾਊਗਾ ਤਲੇ ਦੇ ਨਾਲ। ਸੋ ਇਸ ਕਰਕੇ ਇਹਨੂੰ ਉਸੇ ਵੇਲੇ ਆਪਾਂ ਕਿਸੇ ਪਲੇਟ ਦੇ ਵਿੱਚ ਜਾਂ ਕਿਸੇ ਬਾਊਲ ਦੇ ਵਿੱਚ ਇਹਨੂੰ ਕੱਢ ਲੈਣਾ ਆ ਤੇ ਇਸ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ। ਇਹਦਾ ਜਿਹੜਾ ਬੇਸਣ ਦਾ ਕੱਚਾਪਨ ਆ ਬਿਲਕੁਲ ਖਤਮ ਹੋ ਜਾਊਗਾ ਤੇ ਦੂਸਰੀ ਗੱਲ ਇਹ ਆ, ਬਹੁਤ ਵਧੀਆ ਇਹ ਰੋਸਟ ਹੋ ਜਾਂਦਾ ਆ, ਖੁਸ਼ਬੂਦਾਰ ਹੋ ਜਾਂਦਾ ਆ। ਤੇ ਲਓ ਜੀ, ਮੈਂ ਹੁਣ ਗੈਸ ਦੀ ਫਲੇਮ ਬੰਦ ਕਰ ਦਿੱਤੀ ਆ। ਫਲੇਮ ਬੰਦ ਕਰਨ ਤੋਂ ਬਾਅਦ ਮੈਂ ਇਹਨੂੰ ਇੱਕ ਬਾਊਲ ਦੇ ਵਿੱਚ ਕੱਢ ਰਹੀ ਹਾਂ। ਆਹ ਦੇਖੋ, ਆਹ ਹੈਗੀ ਬਾਊਲ। ਬਾਊਲ ਦੇ ਵਿੱਚ ਇਹਨੂੰ ਮੈਂ ਕੱਢ ਕੇ ਤੁਹਾਨੂੰ ਦਿਖਾਉਂਦੀ ਹਾਂ।
ਦੇਖੋ, ਇਸ ਤਰ੍ਹਾਂ ਸਾਰਾ ਬੇਸਣ ਇਹਦੇ ਵਿੱਚ ਕੱਢ ਲੈਣਾ ਆ। ਬਹੁਤ ਸੋਹਣੀ ਖੁਸ਼ਬੂ ਆਉਂਦੀ ਆ ਬੇਸਣ ਦੀ। ਇਹ ਜਿਹੜੀ ਭੁਰਜੀ ਆ ਬਹੁਤ ਹੈਲਥੀ ਆ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਸ਼ੂਗਰ ਪੇਸ਼ੈਂਟ ਵਾਲਿਆਂ ਵਾਸਤੇ ਬਹੁਤ ਹੀ ਵਧੀਆ ਆ, ਰਾਮਬਾਣ ਆ। ਲਓ ਜੀ, ਇਹ ਬੇਸਣ ਕੱਢ ਲਿਆ। ਉਸ ਤੋਂ ਬਾਅਦ ਜੀ ਬੇਸਣ ਦੇ ਵਿੱਚ ਆਪਣੇ ਟੇਸਟ ਦੇ ਅਕੋਰਡਿੰਗ ਜਿੰਨਾ ਕੁ ਤੁਸੀਂ ਨਮਕ ਪਾਉਣਾ, ਨਮਕ ਪਾ ਲਓ। ਚੌਥਾਈ ਟੀਸਪੂਨ ਮੈਂ ਹਲਦੀ ਪਾ ਲਈ ਆ, ਵਨ ਟੀ ਚੌਥਾ ਹਾਫ ਟੀ ਸਪੂਨ ਜੀਰਾ ਪਾਇਆ ਆ, ਧਨੀਆ ਪਾਇਆ ਆ ਅਤੇ ਜੀਰਾ ਪਾਇਆ ਹਾਫ ਟੀ ਸਪੂਨ, ਇੱਕ ਟੀਸਪੂਨ ਧਨੀਆ ਪਾਇਆ ਪਾਊਡਰ ਅਤੇ ਹਾਫ ਟੀ ਸਪੂਨ ਕੁੱਟੀ ਲਾਲ ਮਿਰਚ ਪਾਈ ਆ। ਇੱਕ ਇੱਕ ਤੋਂ ਇੱਕ ਦੋ ਕੁ ਮੈਂ ਛੋਟੀਆਂ ਹਰੀਆਂ ਮਿਰਚਾਂ ਪਾਈਆਂ ਕੱਟ ਕੇ ਅਤੇ ਇਹਨੂੰ ਪਾਣੀ ਦੇ ਪਾ ਕੇ ਨਾ ਇੱਦਾਂ ਹੌਲੀ ਹੌਲੀ ਮਿਕਸ ਕਰਦੇ ਜਾਣਾ ਆ। ਪਾਣੀ ਬਹੁਤ ਜ਼ਿਆਦਾ ਨਹੀਂ ਪਾਉਣਾ ਇੱਕ ਵਾਰੀ, ਨਹੀਂ ਤਾਂ ਇਹਦੇ ਵਿੱਚ ਲਮਸ ਬਣ ਜਾਂਦੇ ਆ। ਪਾਣੀ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਮਿਕਸ ਕਰ ਦੇਣਾ। ਫਿਰ ਤੁਸੀਂ ਜਿੰਨਾ ਚਾਹੋ, ਜਿੰਨਾ ਕੁ ਤੁਹਾਨੂੰ ਮੈਂ ਦੱਸੂੰਗੀ, ਉਨਾ ਪਾਣੀ ਪਾਉਣਾ ਆ। ਆਹ ਦੇਖੋ, ਇਸ ਤਰ੍ਹਾਂ ਬਹੁਤ ਸੋਹਣਾ ਇਹ ਮਿਕਸ ਮਿਕਸ ਕਰਕੇ ਇਹਨੂੰ ਇੱਕ ਬੈਟਰ ਜਿਹਾ ਬਣਾ ਲੈਣਾ, ਲਿਕੁਇਡ ਜਿਹਾ ਬਣਾਉਣਾ ਹੈ, ਜ਼ਿਆਦਾ ਥਿੱਕ ਨਹੀਂ ਰੱਖਣਾ। ਸੋ ਇਸ ਤਰ੍ਹਾਂ ਇਹ ਭੁਰਜੀ ਬਣਾਉਣ ਦੇ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ, ਬਹੁਤ ਹੀ ਫਾਇਦੇਮੰਦ ਆ, ਸਾਰਿਆਂ ਵਾਸਤੇ ਫਾਇਦੇਮੰਦ ਆ। ਅਤੇ ਬੇਸਣ ਤਾਂ ਹੈ ਹੀ ਸਾਡੇ ਸਾਰਿਆਂ ਵਾਸਤੇ, ਕਿਉਂਕਿ ਚਨਿਆਂ ਤੋਂ, ਬਲੈਕ ਚਨਿਆਂ ਤੋਂ ਬਣਦਾ ਆ ਬੇਸਣ, ਬਹੁਤ ਹੀ ਫਾਇਦੇਮੰਦ ਆ। ਅਤੇ ਇਸ ਤਰ੍ਹਾਂ ਪਾਣੀ ਪਾ ਕੇ ਇਹਨੂੰ ਮੈਂ ਮਿਕਸ ਕਰ ਲੈਣਾ। ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਆ, ਕਈ ਵਾਰ ਜ਼ਿਆਦਾ ਪਾਣੀ ਪੈ ਜਾਂਦਾ ਆ ਅਤੇ ਬੇਸਣ ਜ਼ਿਆਦਾ ਪਤਲਾ ਹੋ ਜਾਵੇ। ਅਚਾਨਕ ਜੇ ਕਿਤੇ ਗਲਤੀ ਨਾਲ ਪੈ ਜਾਵੇ ਪੈ ਵੀ ਜਾਵੇ ਤਾਂ ਤੁਸੀਂ ਇੱਕ ਚਮਚ ਬੇਸਣ ਦਾ ਜਾਂ ਅੱਧਾ ਚਮਚ ਬੇਸਣ ਦਾ ਪਾ ਸਕਦੇ ਆ। ਦੇਖੋ, ਇਸ ਤਰ੍ਹਾਂ ਦਾ ਚਮਚੇ 'ਤੇ ਇਹਦੀ ਕੋਟਿੰਗ ਹੋ ਰਹੀ ਆ। ਬਹੁਤ ਘੱਟ ਕੋਟਿੰਗ ਰੱਖਣੀ ਚਮਚੇ 'ਤੇ, ਮਤਲਬ ਚਮਚ 'ਤੇ ਜ਼ਿਆਦਾ ਥਿੱਕ ਨਹੀਂ ਕਰਨਾ ਹੈਗਾ। ਲਓ ਜੀ, ਸਾਡਾ ਇਹ ਬਿਲਕੁਲ ਬੇਸਣ ਦਾ ਘੋਲ ਤਿਆਰ ਹੋ ਗਿਆ ਆ। ਹੁਣ ਆਪਾਂ ਕਰਦੇ ਹਾਂ ਇਹਦੇ ਤੜਕੇ ਦੀ ਤਿਆਰੀ। ਪੈਨ ਰੱਖੀ ਹੋਈ ਹੈ ਗੈਸ 'ਤੇ, ਇਹਦੇ ਵਿੱਚ ਪਾਵਾਂਗੇ ਜੀ ਕੁਕਿੰਗ ਆਇਲ। ਤੁਸੀਂ ਚਾਹੋ ਤਾਂ ਤੁਸੀਂ ਸਰ੍ਹੋਂ ਦਾ ਆਇਲ ਵੀ ਪਾ ਸਕਦੇ ਆ, ਪਰ ਮੇਰੇ ਸਰ੍ਹੋਂ ਦਾ ਆਇਲ ਖਤਮ ਹੋਇਆ, ਮੇਰੇ ਅਜੇ ਲਿਆਉਣ ਵਾਲਾ, ਇਸ ਕਰਕੇ ਮੈਂ ਰਿਫਾਈਨਡ ਆਇਲ ਪਾਇਆ ਆ। ਇਹ ਪਾਉਣ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਮੈਂ ਪਾਉਂਗੀ ਇਹਦੇ ਵਿੱਚ ਹਿੰਗ। ਹਿੰਗ ਜਿਹੜੀ ਬੇਸਣ ਦੀ ਕੋਈ ਵੀ ਚੀਜ਼ ਬਣਾਉਂਦੇ ਆ, ਸਾਨੂੰ ਹਿੰਗ ਪਾਉਣੀ ਬਹੁਤ ਜ਼ਰੂਰੀ ਆ, ਸਾਡੇ ਪੇਸ ਪੇਟ ਵਾਸਤੇ ਬਹੁਤ ਜ਼ਰੂਰੀ ਆ, ਸਾਡੇ ਡਾਈਜੈਸਟ ਦਾ ਕੰਮ ਕਰਦੀ ਆ। ਅਤੇ ਥੋੜ੍ਹਾ ਜਿਹਾ ਮੈਂ ਪਾਇਆ ਜੀ ਇਹਦੇ ਵਿੱਚ ਹਾਫ ਟੀ ਸਪੂਨ ਜੀਰਾ ਪਾਇਆ ਆ। ਇਹ ਜਿਹੜੀ ਹਿੰਗ ਆ ਨਾ, ਹਿੰਗ ਆਪਾਂ ਕੜ੍ਹੀ 'ਚ ਵੀ ਜਦੋਂ ਪਾਉਂਦੇ ਹਾਂ ਅਤੇ ਸਾਡਾ ਪੇਟ ਜਿਹੜਾ ਜਿੱਦਾਂ ਇੱਕਦਮ ਕੱਸ ਪੈ ਜਾਂਦਾ, ਇੱਦਾਂ ਨਹੀਂ ਹੁੰਦਾ। ਅਤੇ ਪੇਟ ਦਰਦ ਨੂੰ ਵੀ, ਉੱਦਾਂ ਵੀ ਸਾਡੇ ਬਹੁਤ ਬਿਮਾਰੀਆਂ ਦੀ ਸਾਡੀ ਰੋਕਥਾਮ ਹੁੰਦੀ ਆ ਹਿੰਗ ਦੇ ਨਾਲ। ਇਹ ਹਰ ਸਬਜ਼ੀ ਦੇ ਵਿੱਚ, ਤੜਕੇ ਦੇ ਵਿੱਚ ਜ਼ਰੂਰ ਪਾਇਆ ਕਰੋ ਜੀ। ਹੁਣ ਮੈਂ ਜੀ ਮੈਂ ਦੋ ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼ ਲਏ ਆ। ਉਵੇਂ ਹੀ ਬਣਾਉਣਾ ਜਿਵੇਂ ਅਸੀਂ ਆਂਡਿਆਂ ਦੀ ਭੁਰਜੀ ਬਣਾਉਂਦੇ ਹਾਂ, ਪਰ ਜਿਹੜੀਆਂ ਮੇਰੀਆਂ ਭੈਣਾਂ, ਵੀਰ, ਬਜ਼ੁਰਗ ਆਂਡੇ ਨਹੀਂ ਖਾਂਦੇ, ਉਹਨਾਂ ਵਾਸਤੇ ਬਹੁਤ ਵਧੀਆ। ਮੈਂ ਤਾਂ ਜੀ ਆਂਡਿਆਂ ਦੀ ਭੁਰਜੀ ਵੀ ਖਾ ਕੇ ਦੇਖੀ ਆ ਅਤੇ ਇਹ ਵੀ ਖਾ ਕੇ ਦੇਖੀ ਆ, ਤਰੀਕਾ ਉਹੀ ਆ, ਬਸ ਉਹ ਆਂਡੇ ਪਾਉਣੇ ਆ, ਇੱਥੇ ਆਪਾਂ ਬੇਸਣ ਦਾ ਪਾਵਾਂਗੇ। ਤੁਹਾਨੂੰ ਦੱਸੂਗੀ ਕਿੱਦਾਂ ਬਣਨੀ ਹੈ ਇਹ ਹੁਣ ਭੁਰਜੀ। ਅਤੇ ਬਸ ਟੇਸਟ ਦਾ ਇਹ ਹੁੰਦਾ ਕਿ ਆਂਡਿਆਂ ਨਾਲੋਂ ਵੀ ਟੇਸਟੀ, ਮੈਂ ਟੇਸਟ ਕੀਤੀ ਆ, ਆਂ ਖਾਧੀ ਅਸੀਂ ਸਬਜ਼ੀ, ਆਂਡਿਆਂ ਨਾਲੋਂ ਟੇਸਟੀ ਬਣ ਕੇ ਤਿਆਰ ਹੁੰਦੀ ਆ, ਬਹੁਤ ਹੀ ਵਧੀਆ।
ਅਤੇ ਤੁਸੀਂ ਤਰੀਕੇ ਨਾਲ ਬਣਾਉਂਗੇ, ਪੇਸ਼ੈਂਸ ਨਾਲ ਬਣਾਉਂਗੇ, ਗੈ ਜਿਸ ਤਰ੍ਹਾਂ ਮੈਂ ਦੱਸਦੀ ਹਾਂ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਇਹ ਹੈਗਾ ਜੀ ਅਦਰਕ ਅਤੇ ਲਸਣ ਕੱਦੂਕਸ ਕੀਤਾ ਹੋਇਆ। ਇਹਨੂੰ ਵੀ ਬਸ ਥੋੜ੍ਹਾ ਜਿਹਾ ਇਹਦਾ ਕੱਚਾਪਨ ਖਤਮ ਕਰਨਾ ਆ। ਹਰ ਵਾਰ ਦੀ ਤਰ੍ਹਾਂ ਇੱਕ ਤੋਂ ਡੇਢ ਮਿੰਟ ਹੀ ਇਹਨੂੰ ਵੀ ਮੈਂ ਪਕਾਉਣਾ ਆ। ਗੈਸ ਦੀ ਫਲੇਮ ਜਿਹੜੀ ਮੀਡੀਅਮ ਰੱਖਣੀ ਆ ਜੀ ਇਸ ਤਰ੍ਹਾਂ। ਇਹ ਪਕਾਉਣ ਤੋਂ ਬਾਅਦ ਜੀ ਮੈਂ ਹੁਣ ਇਸ ਤੋਂ ਬਾਅਦ ਪਾਵਾਂਗੀ ਟਮਾਟਰ। ਬਰੀਕ ਕੱਟਿਆ ਹੋਇਆ ਟਮਾਟਰ ਪਾਉਣਾ ਆ ਅਤੇ ਹਰੀਆਂ ਮਿਰਚਾਂ ਪਾਉਣੀਆਂ। ਟਮਾਟਰ ਦਾ ਜਿਹੜਾ ਮੈਂ ਛਿਲਕਾ ਉਤਾਰ ਦਿੰਦੀ ਹੁੰਦੀ ਹਾਂ। ਅਗਰ ਤੁਸੀਂ ਪੀਸਣਾ ਤਾਂ ਬੇਸ਼ ਫਿਰ ਬੇਸ਼ੱਕ ਛਿਲਕਾ ਪੀ ਛਿਲਕੇ ਸਮੇਤ ਪੀਸ ਲਓ, ਪਰ ਅਗਰ ਤੁਸੀਂ ਇੱਦਾਂ ਕੱਟ ਕੇ ਪਾਉਣਾ ਤਾਂ ਛਿਲਕਾ ਉਤਾਰ ਕੇ ਬਹੁਤ ਵਧੀਆ ਇਹ ਹੁੰਦਾ ਆ, ਮੈਸ਼ ਹੋ ਜਾਂਦਾ। ਮੈਸ਼ ਵੀ ਬਹੁਤ ਜ਼ਿਆਦਾ ਨਹੀਂ ਕਰਨਾ, ਜਿਵੇਂ ਆਪਾਂ ਤੁੜਕਾ ਭੁੰਨਦੇ ਉਵੇਂ ਹੀ ਕਰਨਾ ਆ। ਅਤੇ ਮੇਰੀਆਂ ਭੈਣਾਂ, ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਭੈਣਾਂ, ਬਜ਼ੁਰਗ, ਮੇਰੇ ਵੀਰ ਸਾਰੇ। ਅਗਰ ਬੱਚੇ ਵੀ ਦੇਖ ਰਹੇ ਆ ਤਾਂ ਬੱਚਿਆਂ ਨੂੰ ਵੀ ਬਹੁਤ ਇਹ ਪਸੰਦ ਆਊਗੀ ਰੈਸਪੀ, ਅਤੇ ਸਾਰੇ ਲਾਈਕ ਕਰ ਦੇਣ, ਅਤੇ ਜੇਕਰ ਪਹਿਲੀ ਵਾਰੀ ਦੇਖ ਤਾਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦੇਣ। ਇਹ ਜੀ ਹੈਗੇ ਜੀ ਮਿਰਚਾਂ ਦੇ ਪੱਤੇ। ਮੇਰੇ ਕੋਲ ਧਨੀਆ ਹੈ ਨਾ ਸੀ, ਮੈਂ ਮੈਂ ਧਨੀਆ ਜ਼ਰੂਰ ਪਾਉਂਦੀ ਹੁੰਦੀ ਹਾਂ। ਅਗਰ ਧਨੀਆ ਨਾ ਹੋਵੇ ਤਾਂ ਇਹ ਮਿਰਚਾਂ ਦੇ ਪੱਤੇ ਆ, ਹਰੀਆਂ ਮਿਰਚ ਜਿਹੜੀਆਂ ਆਪਾਂ ਘਰ 'ਚ ਬੀਜਦੇ ਹਾਂ। ਇਹ ਮਿਰਚਾਂ ਦੇ ਪੱਤੇ ਪਾਉਣ ਨਾਲ ਇਹ ਹੁੰਦਾ ਹੈ ਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਜਿਵੇਂ ਧਨੀਏ ਦਾ ਆਉਂਦਾ ਨਾ, ਧਨੀਏ ਤੋਂ ਵੀ ਵੱਧ ਟੇਸਟੀ ਆਉਂਦਾ ਆ ਇਹ, ਇਹਦਾ ਟੇਸਟ, ਕਿਉਂਕਿ ਇਹਨੂੰ ਜਦੋਂ ਕੱਟ ਕੇ ਪਾਉਣਾ ਇੱਕ ਕਰਾਰਾ ਜਿਹਾ ਟੇਸਟ ਆਉਂਦਾ ਇਹਦਾ, ਬਹੁਤ ਵਧੀਆ। ਦੇਖੋ, ਇਸ ਤਰ੍ਹਾਂ ਮੈਂ ਬੈਟਰ ਦੇ ਵਿੱਚ ਵੀ ਇਹਨੂੰ ਕੱਟ ਕੇ ਪਾ ਰਹੀ ਹਾਂ ਬਰੀਕ ਬਰੀਕ, ਅਤੇ ਇਹ ਇਸ ਤਰ੍ਹਾਂ ਲੱਗਦਾ ਜਿਵੇਂ ਅਸੀਂ ਤਾਜ਼ੀਆਂ ਹਰੀਆਂ ਮਿਰਚਾਂ ਪਾਈਆਂ ਹੋਣ। ਬਹੁਤ ਹੀ ਤਾਕਤਵਰ ਆ ਇਹ ਸਾਡੇ ਲਈ। ਮਿਰਚਾਂ ਦੇ ਪੱਤੇ ਸਾਡੀਆਂ ਅੱਖਾਂ ਵਾਸਤੇ ਵੀ ਬਹੁਤ ਹੀ ਫਾਇਦੇਮੰਦ ਆ ਅਤੇ ਸਾਡੀ ਸਿਹਤ ਵਾਸਤੇ ਵੀ ਬਹੁਤ ਹੀ ਫਾਇਦੇਮੰਦ ਆ। ਇਕੱਲੀ ਮੈਂ ਵੀਡੀਓ ਬਣਾ ਰਹੀ ਸੀ, ਇਸ ਕਰਕੇ ਵੀਡੀਓ ਜਦੋਂ ਮੈਂ ਉੱਧਰ ਤੁਹਾਨੂੰ ਮਿਰਚਾਂ ਦਿਖਾ ਰਹੀ ਸੀ ਪੱਤੇ ਕੱਟਦੀ, ਤਾਂ ਥੋੜ੍ਹੀ ਜਿਹੀ ਵੀਡੀਓ ਇੱਦਾਂ ਘੁੰਮ ਰਹੀ ਸੀਗੀ, ਸੋ ਇਸ ਵਾਸਤੇ ਸੋਰੀ। ਲਓ ਜੀ, ਇਸ ਤਰ੍ਹਾਂ ਆਪਾਂ ਤੜਕਾ ਤਿਆਰ ਕਰ ਲੈਣਾ ਆ ਜੀ। ਲਓ ਜੀ, ਸਾਡੇ ਮਸਾਲੇ ਭੁੱਜ ਗਏ ਆ। ਬਾਕੀ ਜਿਹੜੇ ਆਪਾਂ ਡਰਾਈ ਮਸਾਲੇ ਪਾਉਣੇ ਆ, ਉਹ ਸਾਰੇ ਆਪਾਂ ਬੈਟਰ ਦੇ ਵਿੱਚ ਪਾ ਚੁੱਕੇ ਆ। ਅਗਰ ਤੁਸੀਂ ਚਾਹੋ ਤਾਂ ਤੁਸੀਂ ਤੜਕੇ ਵਿੱਚ ਵੀ ਪਾ ਸਕਦੇ ਆ, ਪਰ ਉਹ ਜ਼ਿਆਦਾ ਹੋਣ ਦਾ ਡਰ ਹੈ, ਇਸ ਕਰਕੇ ਆ ਲਓ ਜੀ, ਇਹ ਸਾਰਾ ਬੈਟਰ ਅਸੀਂ ਇਹਦੇ ਵਿੱਚ ਮੈਂ ਪਾ ਦਿੱਤਾ ਆ। ਪਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਪੈਨ ਨੂੰ ਘੁਮਾ ਕੇ ਨਾ ਜਿਹੜਾ ਇਹਦਾ ਲਿਕੁਇਡ ਆ ਸਾਰੇ ਆਲੇ ਦੁਆਲੇ ਸਾਈਡਾਂ 'ਤੇ ਆਪਾਂ ਕਰ ਦੇਣਾ, ਚਮਚ ਨਾਲ ਬਿਲਕੁਲ ਨਹੀਂ ਹਿਲਾਉਣਾ। ਆਹ ਦੇਖੋ ਜੀ, ਇਸ ਤਰ੍ਹਾਂ ਅਗਰ ਚਮਚ ਨਾਲ ਨਹੀਂ ਹਿਲਾਉਣਾ ਅਤੇ ਇਸੇ ਤਰ੍ਹਾਂ ਹੀ ਇਹਨੂੰ ਪੈਨ ਨੂੰ ਅਸੀਂ ਇਹਦੇ ਉੱਤੇ ਰੱਖਣਾ ਆ, ਇੱਦਾਂ ਇਸੇ ਤਰ੍ਹਾਂ ਹੀ ਰੱਖੀ ਛੱਡਣਾ ਆ। ਅਤੇ ਅਗਰ ਬੈਟਰ ਆਲੇ ਦੁਆਲੇ ਨਹੀਂ ਜਾਂਦਾ ਤੁਹਾਡਾ, ਕਈ ਵਾਰ ਮਸਾਲਾ ਹੁੰਦਾ ਆ, ਤਾਂ ਫਿਰ ਤੁਸੀਂ ਪੈਨ ਨੂੰ ਘੁਮਾ ਸਕਦੇ ਆ ਆਲੇ ਦੁਆਲੇ ਸਾਈਡਾਂ 'ਤੇ। ਦੇਖੋ, ਸਾਈਡਾਂ 'ਤੇ ਬਿਲਕੁਲ ਪੱਕ ਰਿਹਾ, ਇਸ ਤਰ੍ਹਾਂ ਲੱਗਦਾ ਜਿਵੇਂ ਆਮਲੇਟ ਆਪਾਂ ਅੰਡੇ ਦਾ ਬਣਾਇਆ ਹੁੰਦਾ। ਉਸੇ ਵੇਲੇ ਆਪਾਂ ਇਹਨੂੰ ਚ ਜਲਦੀ ਜਲਦੀ ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਆ। ਇੱਕ ਮਿੰਟ ਸਿਰਫ ਢੱਕ ਕੇ ਇਹਨੂੰ ਰੱਖਣਾ ਆ, ਉਸ ਤੋਂ ਬਾਅਦ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਦੇਖੋ, ਇਸ ਤਰ੍ਹਾਂ।
ਅਤੇ ਤੁਸੀਂ ਯਕੀਨ ਜਾਣਿਓ, ਹੌਲੀ ਹੌਲੀ ਇਹਨੇ ਸਾਰਿਆਂ ਨੇ ਸੈਪਰੇਟ ਇੱਦਾਂ ਹੋ ਜਾਣਾ ਜਿਵੇਂ ਆਪਾਂ ਆਂਡਿਆਂ ਦੀ ਭੁਰਜੀ ਬਣਾਉਂਦੇ ਹੁੰਦੇ। ਆਂਡੇ ਵੀ ਪਹਿਲਾਂ ਇਸੇ ਤਰ੍ਹਾਂ ਹੀ ਹੁੰਦੇ ਆ, ਪਹਿਲਾਂ ਐਨ ਇਕੱਠੇ ਹੁੰਦੇ, ਜਦੋਂ ਆਪਾਂ ਪਾਉਂਦੇ ਹਾਂ ਭੰਨ ਕੇ, ਕਈ ਵਾਰ ਇੱਕ ਥਾਂ 'ਤੇ ਭੰਨ ਕੇ ਆਂਡੇ ਪਾਉਂਦੇ ਹਾਂ, ਕਈ ਵਾਰ ਵੱਕਲ ਇੱਕ ਇੱਕ ਆਂਡਾ ਕਰਕੇ ਪਾਉਂਦੇ ਹਾਂ, ਉਹ ਵੀ ਪਹਿਲਾਂ ਇਸੇ ਤਰ੍ਹਾਂ ਹੀ ਹੁੰਦੇ। ਜਿਵੇਂ ਜਿਵੇਂ ਇਹਨਾਂ ਨੂੰ ਹੀਟ ਲੱਗਦੀ ਆ, ਸੇਕ ਲੱਗਦਾ, ਉਵੇਂ ਉਵੇਂ ਹੁੰਦੇ ਰਹਿੰਦੇ ਆ। ਜਿਹੜਾ ਥੱਲੇ ਥੋੜ੍ਹਾ ਜਿਹਾ ਬੇਸਣ ਲੱਗਾ ਹੋਇਆ ਹੈ, ਇਹਨੇ ਆਪਣੇ ਆਪ ਹੀ ਲਹਿ ਜਾਣਾ ਆ, ਕਿਉਂਕਿ ਇਹ ਵੀ ਬਹੁਤ ਵਧੀਆ ਜਦੋਂ ਲਹਿ ਜਾਂਦਾ ਨਾ ਤਾਂ ਟੇਸਟ ਇਹਦਾ ਵੀ ਵਧੀਆ ਆਉਂਦਾ ਆ। ਥੱਲੇ ਨਹੀਂ ਲੱਗਦਾ, ਤਲੇ ਦੇ ਨਾਲ ਨਹੀਂ ਚਿਪਕਿਆ, ਵੈਸੇ ਹੀ ਲੱਗਾ ਸੀਗਾ। ਜਦੋਂ ਜਦੋਂ ਇਹ ਗਰਮ ਹੋਣਾ ਆ, ਪੈਨ ਚੰਗੀ ਤਰ੍ਹਾਂ ਹੋ ਜਾਣੀ, ਹੀਟ ਹੋਣੀ, ਤਾਂ ਵਧੀਆ ਹੋ ਜਾਣਾ। ਇਹ ਹੈਗੀ ਜੀ ਕਸੂਰੀ ਮੇਥੀ। ਇਹਦੇ ਵਿੱਚ ਮੈਂ ਫਲੇਵਰ ਵਾਸਤੇ ਕਸੂਰੀ ਮੇਥੀ ਪਾ ਰਹੀ ਹਾਂ, ਤੁਸੀਂ ਵੀ ਜ਼ਰੂਰ ਪਾਣੀ। ਅਤੇ ਇਹ ਜਿਹੜੇ ਮੈਂ ਮਿਰਚਾਂ ਦੇ ਪੱਤੇ ਰੱਖੇ ਹੋਏ ਸੀ, ਤੁਸੀਂ ਇਹ ਪਾਣੇ ਆ। ਸਕਿੱਪ ਕਰ ਸਕਦੇ ਆ ਅਗਰ ਤੁਹਾਡੇ ਕੋਲ ਨਹੀਂ ਹੈਗੇ, ਅਗਰ ਹੈਗੇ ਆ ਤਾਂ ਤੁਸੀਂ ਪਾ ਲਓ, ਅਗਰ ਨਹੀਂ ਹੈਗਾ ਤੁਸੀਂ ਹਰਾ ਧਨੀਆ ਪਾ ਲਓ। ਜੇਕਰ ਹਰਾ ਧਨੀਆ ਵੀ ਨਹੀਂ ਹੈਗਾ, ਕਸੂਰੀ ਮੇਥੀ ਪਾ ਲਓ। ਅਗਰ ਕਸੂਰੀ ਮੇਥੀ ਵੀ ਨਹੀਂ ਪਾਣੀ, ਤੁਸੀਂ ਇਸੇ ਤਰ੍ਹਾਂ ਹੀ ਇਹ ਭੁਰਜੀ ਬਣਾ ਕੇ ਤਿਆਰ ਕਰ ਸਕਦੇ ਆ। ਥੋੜ੍ਹਾ ਜਿਹਾ ਉੱਪਰੋਂ ਦੀ ਧਨੀਆ ਪਾਊਡਰ ਪਾ ਸਕਦੇ ਆ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਖੁਸ਼ਬੂ ਬਹੁਤ ਵਧੀਆ ਆ ਰਹੀ ਸੀ, ਬੇਸਣ ਦੀ, ਲਸਣ ਦੀ, ਅਦਰਕ ਦੀ, ਸਾਰੀਆਂ ਚੀਜ਼ਾਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ। ਇਹ ਹੈਗਾ ਜੀ ਵੇਰਕਾ ਦਾ ਦੇਸੀ ਘਿਓ। ਇਹ ਸਿਰਫ ਮੈਂ ਅੱਧਾ ਕੁ ਚਮਚ ਪਾ ਰਹੀ ਹਾਂ ਕਿ ਇਹਦੇ ਨਾਲ ਟੇਸਟ ਬਹੁਤ ਸੋਹਣਾ, ਫਲੇਵਰ ਬਹੁਤ ਸੋਹਣਾ ਆਉਂਦਾ ਆ। ਅਗਰ ਤੁਸੀਂ ਚਾਹੋ ਤਾਂ ਤੁਸੀਂ ਪਾ ਸਕਦੇ, ਨਹੀਂ ਚਾਹੋ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ। ਇਹ ਮੈਂ ਆਪਣੀ ਮਰਜ਼ੀ ਨਾਲ ਪਾ ਰਿਹਾ ਪਾਇਆ ਆ, ਕਿਉਂਕਿ ਮੈਂ ਜਦੋਂ ਵੀ ਇਹ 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 ਭੁਰਜੀ ਮੈਂ ਜਦੋਂ ਵੀ ਬਣਾਉਂਦੀ ਹੁੰਦੀ ਹਾਂ ਤਾਂ ਮੈਂ ਲਾਸਟ ਦੇ ਵਿੱਚ ਇਹਦੇ ਵਿੱਚ ਜ਼ਰੂਰ ਪਾਉਂਦੀ ਹੁੰਦੀ ਹਾਂ ਜੀ ਘਿਓ ਦਾ ਅੱਧਾ ਕੁ ਚਮਚ ਪਾਉਂਦੇ ਹੁੰਦੇ ਆ। ਅਤੇ ਉਸੇ ਵੇਲੇ ਗਰਮਾ ਗਰਮ ਖਾਓ, ਚਾਹੇ ਤਾਂ ਤੁਸੀਂ ਰੋਟੀ ਦੇ ਵਿੱਚ ਇਹਨੂੰ ਰੋਲ ਬਣਾ ਲਓ ਜਾਂ ਤੁਸੀਂ ਇਸੇ ਤਰ੍ਹਾਂ ਹੀ ਖਾ ਸਕਦੇ। ਦੇਖੋ ਕਿੰਨੀ ਵਧੀਆ ਸਾਡੀ ਭੁਰਜੀ ਬਣ ਕੇ ਤਿਆਰ ਹੋਈ ਆ, ਯਕੀਨ ਨਹੀਂ ਆ ਰਿਹਾ ਨਾ, ਤੁਸੀਂ ਸਮਝਦੇ ਹੋਵੋਗੇ ਇਸ ਤਰ੍ਹਾਂ ਲੱਗਦੀ ਜਿਵੇਂ ਆਂਡਿਆਂ ਦੀ ਭੁਰਜੀ ਹੁੰਦੀ ਆ। ਅਤੇ ਇਹ ਹੈਗੀਆਂ ਜੀ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਨੂੰ ਇਸ ਤਰ੍ਹਾਂ ਮੈਂ ਪੀਸ ਕੇ ਇਹਦੇ ਉੱਪਰ ਹੀ ਨਾਲੋਂ ਨਾਲ ਗ੍ਰਾਈਂਡ ਕਰਕੇ ਪਾ ਰਹੀ ਹਾਂ। ਕਾਲੀ ਮਿਰਚ ਦਾ ਲਾਸਟ ਵਿੱਚ ਪਾਣੀ ਆ, ਪਹਿਲਾਂ ਨਹੀਂ ਪਾਉਣੀ। ਅਗਰ ਤੁਸੀਂ ਪਸੰਦ ਕਰਦੇ ਤਾਂ ਪਾ ਲਓ। ਇਹਦਾ ਵੀ ਫਲੇਵਰ ਬਹੁਤ ਸੋਹਣਾ ਕਾਲੀ ਮਿਰਚ ਦਾ ਆਉਂਦਾ ਹੈ, ਕਰਾਰਾ ਜਿਹਾ ਇੱਕ ਮੂੰਹ ਨੂੰ ਟੇਸਟ ਆਉਂਦਾ ਆ। ਅਤੇ ਵੈਸੇ ਵੀ ਇਹ ਚੰਗੀ ਆ, ਪਾਣੀ ਚਾਹੀਦੀ ਆ ਕਾਲੀ ਮਿਰਚ ਥੋੜ੍ਹੀ ਜਿਹੀ ਹਰ ਦਾਲ ਸਬਜ਼ੀ ਦੇ ਵਿੱਚ ਤੁਸੀਂ ਜ਼ਰੂਰ ਪਾਇਆ ਕਰੋ ਜੀ। ਲਓ ਜੀ, ਭੁਰਜੀ ਸਾਡੀ ਬਣ ਕੇ ਤਿਆਰ ਹੋ ਗਈ ਆ। ਅਤੇ ਇੱਕ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ ਜਦੋਂ ਤੁਸੀਂ ਵੀਡੀਓ ਦੇਖਦੇ ਆ, ਅਤੇ ਬੜੀ ਖੁਸ਼ੀ ਹੁੰਦੀ ਜਦ ਤੁਹਾਡੇ ਕਮੈਂਟਾਂ ਦੇ। ਡਨ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ ਹੈ। ਆਪਾਂ ਲੱਗਿਆ ਹੁਣ ਖਾਣਾ ਸਾਰਾ ਸਰਵ ਕਰਨ। ਇੱਧਰ ਸਬਜ਼ੀ ਬਣਨ ਤੋਂ ਬਾਅਦ ਨਾਲੇ ਮੈਂ ਗਰਮਾ ਗਰਮ ਫੁਲਕੇ ਲਾ ਲਏ ਆ ਜੀ। ਗਰਮੀ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜਾ ਆ ਮਹੀਨਾ ਆ, ਆਹ ਨਾ ਮਹੀਨੇ ਦਾ ਮੌਸਮ ਹੈ, ਇਹ ਹੁਮਸ ਜਿਹੇ ਵਾਲਾ ਹੁੰਦਾ ਆ, ਇੰਨਾ ਪਸੀਨਾ ਆਉਂਦਾ ਅਤੇ ਦਿਲ ਘਬਰਾਉਂਦਾ, ਇੰਨੀ ਜ਼ਿਆਦਾ ਗਰਮੀ ਆ ਕਿਚਨ ਦੇ ਵਿੱਚ। ਤਕਰੀਬਨ ਮੈਨੂੰ ਬਹੁਤ ਟਾਈਮ ਲੱਗ ਗਿਆ ਸੀ ਖਾਣਾ ਬਣਾਉਂਦੀ ਨੂੰ, ਸਾਰੀਆਂ ਚੀਜ਼ਾਂ ਤਿਆਰ ਕਰਦੀ ਨੂੰ, ਕਿਉਂਕਿ ਪ੍ਰਦੀਪ ਦੇ ਪੇਪਰ ਚੱਲਦੇ ਆ। ਪ੍ਰਦੀਪ ਆਪਣੇ ਪੇਪਰ ਦੀ ਤਿਆਰੀ ਕਰਦੀ ਹੁੰਦੀ, ਪੜ੍ਹਦੀ ਹੁੰਦੀ, ਬੱਚੇ ਨੂੰ ਵੀ ਇੰਨਾ ਵੀ ਫਿਰ ਬੋਝ ਨਹੀਂ ਪਾਉਣਾ ਚਾਹੀਦਾ। ਸੋ ਜੀ ਫੁਲਕੇ ਵੀ ਸਾਡੇ ਬਣ ਕੇ ਤਿਆਰ ਹੋ ਗਏ ਆ ਅਤੇ ਆਹ ਦੇਖੋ ਜੀ ਸਾਡੀ ਸਬਜ਼ੀ।
ਭੁਰਜੀ ਇਹਨੂੰ ਕੀ ਕਹੋਗੇ ਤੁਸੀਂ ਜੀ? ਆਂਡਿਆਂ ਦੀ ਭੁਰਜੀ ਤਾਂ ਕਹਿ ਕਹਿ ਨਹੀਂ ਸਕਦੇ, ਪਰ ਬਣੀ ਬਿਲਕੁਲ ਆਂਡਿਆਂ ਦੀ ਭੁਰਜੀ ਵਰਗੀ ਆ। ਅਤੇ ਹੁਣ ਮੈਂ ਸਰਵ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਪਾਉਂਗੀ ਆਪਣੀ ਇਹ ਭੁਰਜੀ। ਹਾਂ, ਬਹੁਤ ਟੇਸਟੀ ਬਣਦੀ ਹੈ ਜੀ, ਬਹੁਤ ਟੇਸਟੀ ਬਣਦੀ ਹੈ। ਇੱਕ ਵਾਰੀ ਬਣਾ ਕੇ ਦੇਖਿਓ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ। ਨਾਲ ਦਾਲ ਲੈ ਲਓ, ਕੋਈ ਵੀ ਦਾਲ ਲੈ ਲਓ, ਵੈਸੇ ਮੂੰਗੀ ਮਸਰਾਂ ਦੀ ਨਾਲ ਇਹਦਾ ਜ਼ਿਆਦਾ ਮੈਚ ਆ। ਜਿਵੇਂ ਆਪਾਂ ਕੋਈ ਵੀ ਸੁੱਕੀ ਸਬਜ਼ੀ ਜਿੱਦਾਂ ਗੋਭੀ ਦੀ ਬਣਾਉਂਦੇ ਜਾਂ ਕੋਈ ਹੋਰ ਬਣਾਉਂਦੇ ਹਾਂ, ਅਤੇ ਮੈਂ ਮੈਂ ਬਹੁਤ ਸੋਹਣੀ, ਨਾ ਹੀ ਬਹੁਤੀ ਥਿੱਕ ਕੀਤੀ ਸੀ ਦਾਲ, ਬਹੁਤ ਸੋਹਣੀ ਲਿਕੁਅਡ ਜਿਹੀ ਪਤਲੀ ਜਿਹੀ ਮੈਂ ਦਾਲ ਬਣਾਈ ਸੀ। ਬਹੁਤ ਟੇਸਟੀ ਦਾਲ ਬਣੀ ਸੀ ਜੀ। ਤੜਕਾ ਤੁਹਾਡੇ ਸਾਹਮਣੇ ਲਾਇਆ, ਪਰ ਮੈਂ ਜਲਦੀ ਜਲਦੀ ਦੇ ਵਿੱਚ ਫਟਾਫਟ ਦਾਲ ਇਸ ਤਰ੍ਹਾਂ ਹੀ ਬਣਾ ਲਈ। ਲਓ ਜੀ, ਸਾਡੀ ਦਾਲ ਵੀ ਤਿਆਰ ਆ ਬਣ ਕੇ। ਨਾਲ ਤੁਸੀਂ ਕੋਈ ਸਲਾਦ ਲੈ ਸਕਦੇ ਆ ਜੀ। ਮੈਂ ਮਿਰਚਾਂ ਦੇ ਪੱਤਾ ਪਾ ਲਿਆ ਕਿਉਂਕਿ ਮੇਰੇ ਕੋਲ ਧਨੀਆ ਹੈ ਨਾ ਸੀਗਾ ਅੱਜ। ਅਤੇ ਨਾਲ ਲੈ ਲਿਆ ਜੀ ਪਕੌੜੀਆਂ ਵਾਲਾ ਬੂੰਦੀ ਵਾਲਾ ਦਹੀਂ। ਦਹੀਂ ਨਾਲ ਲੈ ਲਓ ਜੀ, ਦਹੀਂ ਨਾਲ ਅਤੇ ਭੁਰਜੀ ਦਾ ਬਹੁਤ ਹੀ ਵਧੀਆ ਮੈਚਿੰਗ ਆ। ਨਾਲ ਸਲਾਦ ਲੈ ਲਓ, ਕੋਈ ਵੀ ਚੀਜ਼ ਲੈ ਲਓ, ਹਰੀ ਮਿਰਚ ਲੈ ਲਓ, ਪ੍ਰਦੀਪ ਬਾਹਰੋਂ ਤੋੜ ਕੇ ਲਿਆਈ ਸੀ। ਅਤੇ ਹਰੀਆਂ ਮਿਰਚਾਂ। ਅਤੇ ਥੋੜ੍ਹਾ ਜਿਹਾ ਜਦੋਂ ਆਪਾਂ ਹੁਣ ਵੀ ਖਾਣਾ ਸਰਵ ਕਰਨ ਲੱਗੇ, ਉਸ ਵੇਲੇ ਪ੍ਰਦੀਪ ਆ ਗਈ ਸੀ ਜੀ ਮੇਰੇ ਕੋਲ। ਇਹ ਜੀ ਤਾਜ਼ੇ ਤਾਜ਼ੇ ਗਰਮਾ ਗਰਮ ਫੁਲਕੇ ਦੇਸੀ ਘਿਓ ਨਾਲ ਚੋਪੜੇ ਹੋਏ। ਲਓ ਜੀ, ਇੱਥੇ ਮੇਰੇ ਤੋਂ ਨਾ ਕੈਮਰੇ ਦਾ ਥੋੜ੍ਹਾ ਜਿਹਾ ਉਹ ਸਕਰੀਨ 'ਤੇ ਕਲਿੱਕ ਹੋ ਗਿਆ ਸੀ ਥੋੜ੍ਹੀ ਜਿਹੀ, ਇੱਥੇ ਤੁਹਾਨੂੰ ਡਾਰਕ ਲੱਗ ਰਹੀ ਆ, ਪਰ ਜੋ ਨੈਚੁਰਲ ਕਲਰ ਕਲਰ ਹੈਗਾ ਉਹੀ ਆ ਜੀ। ਤੁਹਾਨੂੰ ਮੈਂ ਇੱਕ ਵਾਈਟ ਲੈ ਕੇ ਦਿਖਾਉਂਦੀ ਹਾਂ। ਇੱਥੇ ਚਾਹੋ ਤਾਂ ਤੁਸੀਂ ਹੋਰ ਉੱਪਰ ਗਰਮ ਕਰਕੇ ਦੇਸੀ ਘਿਓ ਪਾ ਸਕਦੇ ਆ, ਕਿਉਂਕਿ ਬੇਸਣ ਆ। ਅਤੇ ਜੀ ਮੈਂ ਹੱਥ ਦੇ ਨਾਲ ਆਪਣੇ ਮਨਪਸੰਦ ਮੋਟੇ ਮੋਟੇ ਪੀਸ ਰੱਖ ਰਹੀ ਸੀ। ਬਹੁਤ ਵਧੀਆ। ਪ੍ਰਦੀਪ ਆ ਗਈ ਸੀ, ਪ੍ਰਦੀਪ ਨੂੰ ਟੇਸਟ ਕਰਾਇਆ ਅਤੇ ਤੁਸੀਂ ਯਕੀਨ ਜਾਣਿਓ ਬਹੁਤ ਹੀ ਟੇਸਟੀ ਇਹ ਸਾਡੀ ਭੁਰਜੀ ਬਣ ਕੇ ਤਿਆਰ ਹੋਈ ਸੀਗੀ। ਤੁਸੀਂ ਖਾਓ, ਜ਼ਰੂਰ ਖਿਲਾਓ, ਸਾਰਿਆਂ ਨੂੰ ਖਿਲਾਓ, ਹਰ ਕੋਈ ਖਾਂਦਾ ਆ ਜੀ, ਕਿਉਂਕਿ ਇਹਨਾਂ ਵਿੱਚ ਆਂਡਾ ਨਹੀਂ, ਪਰ ਆਂਡੇ ਤੋਂ ਵੀ ਵੱਧ ਸਵਾਦਿਸ਼ਟ ਭੁਰਜੀ ਆ। ਲਓ ਜੀ, ਪ੍ਰਦੀਪ ਨਾਲੇ ਫੇਰ ਦੂਸਰੀ ਬਾਈਟ ਲੈਣ ਲੱਗ ਗਏ, ਕਿਉਂਕਿ ਇਹਨੂੰ ਟੇਸਟੀ ਪ੍ਰਦੀਪ ਨੂੰ ਵੀ ਬਹੁਤ ਲੱਗੀ, ਸਾਰਿਆਂ ਨੂੰ ਪਸੰਦ ਆਈ ਜੀ। ਨਾਲ ਦਹੀਂ ਲੈ ਲਓ, ਦਾਲ ਲੈ ਲਓ। ਹੁਣ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਨਵਾਂ ਬਲੌਗ ਲੈ ਕੇ, ਨਵੀਂ ਵੀਡੀਓ ਲੈ ਕੇ। ਅਤੇ ਜੀ ਨਾਲ ਦਹੀਂ ਖਾਓ, ਬੂੰਦੀ ਵਾਲਾ ਬਹੁਤ ਹੀ ਟੇਸਟੀ ਦਹੀਂ ਸੀ। ਦਾਲ ਵੀ ਖਾਓ। ਅਤੇ ਅਸੀਂ ਲੱਗਿਆ ਜੀ ਖਾਣਾ ਖਾਣ। ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤ ਖੁਸ਼ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਇਸ ਤਰ੍ਹਾਂ ਅਸੀਂ ਵੀ ਵੀਡੀਓ ਬਣਾਉਂਦੇ ਰਹੀਏ, ਤੁਸੀਂ ਵੀ ਦੇਖਦੇ ਰਹੋ। ਵਾਹਿਗੁਰੂ ਤੁਹਾਨੂੰ ਤੰਦਰੁਸਤ ਰੱਖੇ, ਖੁਸ਼ੀਆਂ ਦੇਵੇ ਅਤੇ ਚੜ੍ਹਦੀ ਕਲਾ 'ਚ ਰੱਖੇ। ਇਹੀ ਤੁਹਾਡੇ ਵਾਸਤੇ ਹਰ ਵੇਲੇ ਸਭ ਵਾਸਤੇ ਇਹੀ ਅਰਦਾਸ ਹੁੰਦੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ। ਲਓ ਜੀ, ਸਾਡਾ ਤਾਂ ਖਾਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਦਾ ਬਣਾਓ, ਖਾਓ, ਖਿਲਾਓ, ਖੁਸ਼ ਰਹੋ। ਬੇਨਤੀ ਆ ਕਿ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਨਾਲ ਜੀ ਮੈਂ ਰੱਖ ਰਹੀ ਹਾਂ ਮੈਂਗੋ, ਪਰ ਇਹ ਮੈਂਗੋ ਨਹੀਂ ਹੈਗੇ, ਮੈਂਗੋ ਦੂਸਰੇ ਹੀ ਮੈਂਗੋ ਆ ਇਹ। ਅਤੇ ਕੋਈ ਗੱਲ ਨਹੀਂ ਜੀ, ਵੈਸੇ ਹੀ ਰੱਖ ਰਹੀ ਸੀਗੀ ਮੈਂ, ਪ੍ਰਦੀਪ ਨੂੰ ਛੇੜਦੀ ਸੀ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਉਦੋਂ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ ਜੀ।